ਅੱਜ ਕਿਹੜੇ ਜਿਹੜਾ ਤੇਰੇ ਤੇਰਾਂ ਪੁਲਿਸ ਮੁਲਾਜ਼ਮ ਹੈ, ਜਿਨ੍ਹਾਂ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਮਾਨਯੋਗ ਅ, ਅਦਾਲਤ ਜੀ ਕੋਰਟ ਵੱਲੋਂ?
ਇਹ ਜੀ ਇੱਕ ਐਫ ਆਈ ਆਰ ਦੋ ਹਜ਼ਾਰ ਤਿੰਨ ਵਿੱਚ ਦਰਜ ਹੋਈ ਸੀ, ਚੌਵੀ ਚਾਰ ਦੋ ਹਜ਼ਾਰ ਤਿੰਨ ਨੂੰ ਥਾਣਾ ਡਿਵੀਜ਼ਨ ਨੰਬਰ ਛੇ ਦੇ ਵਿੱਚ। ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਪਰਚਾ ਦਰਜ ਹੋਇਆ ਸੀ ਕਿ ਏਰੀਆ ਦੇ ਵਿੱਚ ਕੋਈ ਇਲੀਗਲ ਦੜਾ ਸੱਟਾ ਚੱਲ ਰਿਹਾ ਹੈ, ਜਿਸ ਬਿਹਾਫ ਉੱਤੇ ਇਹ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਕਰੀਬ ਸੋਲਾਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ। ਉਹਨਾਂ ਸੋਲਾਂ ਬੰਦਿਆਂ ਦੇ ਵਿੱਚੋਂ ਚੌਦਾਂ ਜਿਹੜੇ ਪੰਦਰਾਂ ਸੀ ਜਿਹੜੇ ਪੁਲਿਸ ਕਰਮਚਾਰੀ ਸੀ, ਪਰ ਇਹ ਤੇ ਇੱਕ ਪ੍ਰਾਈਵੇਟ ਪਰਸਨ ਸੀ ਸੁਭਾਸ਼ ਖੱਟੀ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਦੌਰਾਨੇ ਜ਼ੇਰ ਸਮਾਅਤ ਅਦਾਲਤ ਵਿੱਚ ਇਹ ਕਰੀਬ ਦਸ ਗਵਾਹ ਪ੍ਰੋਸੀਕਿਊਸ਼ਨ ਵੱਲੋਂ ਭੁਗਤਾਏ ਗਏ। ਪ੍ਰੋਸੀਕਿਊਸ਼ਨ ਦੀ ਸ਼ਹਾਦਤ ਨਾਲ ਸਹਿਮਤ ਹੁੰਦੇ ਮਾਨਯੋਗ ਅਦਾਲਤ ਨੇ ਇਸ ਮੁਕੱਦਮਾ ਦੇ ਤਿੰਨ ਦੋ ਤੇਰਾਂ ਦੋਸ਼ੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਹੈ ਜੀ। ਇੱਕ ਦੋਸ਼ੀ ਨੂੰ ਵਿੱਚ ਸੁਭਾਸ਼ ਕੈਟੀ ਨੂੰ ਬਰੀ ਕੀਤਾ ਜੀ ਤੇ ਉਹਨਾਂ ਦੇ ਵਿੱਚੋਂ ਚਾਰ ਦੋਸ਼ੀ ਜਿਹੜੇ ਨੇ ਜੀ ਉਹ ਔਨ ਡਿਊਟੀ ਨੇ, ਔਨ ਡਿਊਟੀ ਸਨ ਤੇ ਨੌ ਰਿਟਾਇਰ ਹੋ ਚੁੱਕੇ ਹਨ। ਦੌਰਾਨੇ ਜ਼ੇਰ ਸਮਾਅਤ ਵਿੱਚੋਂ ਦੋ ਦੋਸ਼ੀਆਂ ਦੀ ਮੌਤ ਹੋ ਚੁੱਕੀ ਹੈ।
ਬਿਲਕੁਲ। ਤੇ ਇਹ ਦੋਸ਼ੀ ਜਿਹੜੇ ਹੈਗੇ ਨੇ, ਕੌਣ ਨੇ ਸਰ ਜਿਹੜੇ?
ਇਹ ਪੁਲਿਸ ਕਰਮਚਾਰੀ ਸਨ।
ਕਿਹੜੀ ਕਿਹੜੀ ਡਿਊਟੀ ਤੇ ਤੈਨਾਤ ਸੀਗੇ?
ਇਹ ਮਤਲਬ ਕੋਈ ਅਲੱਗ-ਅਲੱਗ ਥਾਣੇ ਦੇ ਵਿੱਚ ਤੈਨਾਤ ਸੀਗੇ ਜੀ ਉਸ ਟਾਈਮ ਤੇ। ਥਾਣਾ ਡਿਵੀਜ਼ਨ ਨੰਬਰ ਛੇ ਦੇ ਏਰੀਆ ਦੇ ਵਿੱਚ ਜਿੱਥੇ ਇਹ ਪਰਚਾ ਦਰਜ ਹੋਇਆ, ਉਸ ਏਰੀਆ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਇਹ ਔਨ ਡਿਊਟੀ ਸੀ।
ਤੇ ਹੁਣ ਕਿੰਨੇ ਸਾਲ ਦੀ ਸਜ਼ਾ ਹੋਈ ਹੈ ਔਰ ਕਿਹੜੇ ਅਹ, ਕਿਹੜੇ ਕੇਸ, ਅਹ, ਮਤਲਬ ਕਿ ਕਿੰਨੀ ਕਿਹੜੀ ਧਾਰਾਵਾਂ ਦੇ ਤਹਿਤ?
ਇਹਨਾਂ ਦੋਸ਼ੀਆਂ ਨੂੰ ਧਾਰਾ ਜਿਹੜੀ ਹੈਗੀ ਹੈ ਜੀ, ਧਾਰਾ ਸੱਤ ਤੇ ਤੇਰਾਂ ਦੋ ਦੇ ਤਹਿਤ, ਪੀਸੀ ਐਕਟ ਦੀ ਧਾਰਾ ਸੱਤ ਤੇ ਤੇਰਾਂ ਦੋ ਦੇ ਤਹਿਤ ਇਹਨਾਂ ਨੂੰ ਸਜ਼ਾ ਹੋਈ ਹੈ ਜੀ। ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਗਈ ਹੈ।
ਤੇ ਹੁਣ ਦੋਸ਼ੀ ਥਾਣੇ ਲੈ ਜਾ ਜਾ ਚੁੱਕੇ ਜੇਲ੍ਹ ਜੀ, ਇਹ ਲਿਜਾਣਾ ਹੈ ਜੀ?
ਮਾਨਯੋਗ ਅਦਾਲਤ ਨੇ ਦੋਸ਼ੀਆਂ ਨੂੰ ਕਸਟਡੀ ਵਿੱਚ ਲੈ ਕੇ ਜੇਲ੍ਹ ਹਿਰਾਸਤ ਭੇਜਣ ਦਾ ਹੁਕਮ ਕੀਤੇ ਨੇ, ਜੋ ਕਿ ਪ੍ਰੋਸੀਜਰ ਕਾਰਵਾਈ ਚੱਲ ਰਹੀ ਹੈ।